ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਜੈ ਸ਼੍ਰੀ ਰਾਮ।
ਜੈ ਸ੍ਰੀ ਰਾਮ, ਹਰ ਹਰ ਮਹਾਦੇਵ।
ਸੋ ਮੈਂ ਗਿਆਨੀ ਗੜਗੱਜ ਸਿੰਘ ਨੂੰ ਕਹਿ ਰਿਹਾ, ਕੁਲਦੀਪ ਸਿੰਘ ਗੜਗੱਜ, ਬੋਲ ਇੱਕ ਵਾਰ ਫਿਰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਆ ਮੇਰੇ ਭਰਾ ਬੈਠੇ ਨੇ ਸਨਾਤਨੀ ਭਰਾ, ਜਿਨ੍ਹਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿਣ ਤੇ ਕੋਈ ਪ੍ਰੋਬਲਮ ਨਹੀਂ ਹੈ, ਪਰ ਤੁਹਾਨੂੰ ਜੈ ਸ਼੍ਰੀ ਰਾਮ ਤੋਂ ਕੀ ਤਕਲੀਫ ਹੈ ਉਹ ਅੱਜ ਪੂਰੇ ਸੰਸਾਰ ਨੇ ਦੇਖ ਲਿਆ। ਜਿਹੜਾ ਤੁਸੀਂ ਬੁਰਕਾ, ਜਿਹੜਾ ਤੁਸੀਂ ਨਕਾਬ ਆਪਣਾ ਕੱਟੜਵਾਦੀ ਦਾ ਆਪਣਾ ਪਹਿਨ ਕੇ ਬੈਠੇ ਹੋ ਨਾ, ਸਾਡੀ ਡਿਊਟੀ ਇਹਨੂੰ ਚੱਕਣ ਦੀ ਲਗਾਈ ਆ ਪਰਮੇਸ਼ਵਰ ਨੇ। ਜੋ ਤੁਸੀਂ ਗਰੀਬ ਜਿਹੜੇ ਯੂਪੀ ਬਿਹਾਰ ਤੋਂ ਵੱਖ-ਵੱਖ ਸਟੇਟਾਂ ਤੋਂ ਅੱਜ ਜਿਹੜੇ ਮਜ਼ਦੂਰਾਂ ਨੂੰ ਤੁਸੀਂ ਧੱਕੇ ਦੇ ਕੇ ਉਰੇ ਤੇ ਕੱਢ ਰਹੇ ਹੋ, ਤੁਹਾਡੀ ਪ੍ਰੋਬਲਮ ਜਿਹੜੀ ਆ, ਜਿਹੜੀ ਤਕਲੀਫ ਹੈ, ਇਹਦਾ ਇਲਾਜ ਵੀ ਬੜੇ ਜਲਦੀ ਕੀਤਾ ਜਾਏਗਾ। ਮੈਂ ਇਹੀ ਕਹਾਂਗਾ ਕਿ ਤੁਸੀਂ ਹਿੰਦੂਆਂ ਦੇ ਸਿੱਖਾਂ ਵਿੱਚ ਕਿਆ ਸੋਚਦੇ ਪਾੜਾ ਪਾ ਦੋਗੇ? ਇਹ ਕਦੇ ਹੋ ਸਕਦਾ?
ਬਿਲਕੁਲ ਨਹੀਂ ਹੋ ਸਕਦਾ। ਸਨਾਤਨੀ ਹੈ ਸਭ, ਅਸੀਂ ਸਨਾਤਨੀ ਹੈ ਔਰ ਬਾਬਾ ਹਰਜੀਤ ਜੋ ਕੰਮ ਕਰ ਰਹੇ ਸਨਾਤਨ ਦੇ ਉੱਤੇ ਕਰ ਰਹੇ, ਬਹੁਤ ਅੱਛਾ ਕਰ ਰਿਹਾ ਹੈ। ਸਾਡਾ ਸਹਿਯੋਗ ਬਿਲਕੁਲ ਇਹਨਾਂ ਦੇ ਨਾਲ ਹੈ। ਔਰ ਹਿੰਦੂ ਔਰ ਸਿੱਖ ਜਿਹੜਾ ਬਿਲਕੁਲ ਅਲੱਗ ਨਹੀਂ ਹੈ। ਪਹਿਲਾ ਸਿੱਖ ਉਹੀ ਬ- ਜਿਹੜਾ ਵੀ ਹਿੰਦੂ ਸੀ, ਉਹਦੇ ਪਹਿਲਾ ਮੁੰਡਾ ਸਿੱਖ ਹੁੰਦਾ ਸੀ। ਤਾਂ ਜੋ ਕੰਮ ਇਹਨਾਂ ਨੇ ਉੱਤੇ ਲਿੱਤਾ ਹੈ, ਜ਼ਿ- ਜ਼ਿੰਮੇਵਾਰੀ ਲਿੱਤੀ ਹੈ, ਅਸੀਂ ਸਨਾਤਨੀ ਉਹਦੇ ਨਾਲ ਹੈ। ਔਰ ਮੈਂ ਚਾਹੁੰਦਾ ਹਾਂ ਕਿ ਸ- ਜਿੰਨਾ ਮੋਦੀ ਜੀ ਨੇ ਸ- ਸਿੱਖਾਂ ਵਾਸਤੇ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਔਰ ਇਵੇਂ ਹੀ ਜਿਵੇਂ ਸਾਡਾ ਭਰਾ ਸਨਾਤਨ ਵਾਸਤੇ ਕਰ ਰਿਹਾ ਹੈ, ਮੈਂ ਇਹਨਾਂ ਦੇ ਨਾਲ ਹੈ, ਹਮੇਸ਼ਾ ਰਹੂੰਗਾ।
ਇੱਕ ਗੱਲ ਹੋਰ ਬਹੁਤ ਵੱਡੀ ਹੈ ਕਿ ਅਸੀਂ ਸਾਡੇ ਗੁਰੂਆਂ ਨੇ ਇਸ ਤਿਲਕ ਦੀ ਰੱਖਿਆ ਕੀਤੀ ਆ, ਜੰਜੂਏ ਦੀ ਰੱਖਿਆ ਕੀਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਜਨਊ ਨੂੰ ਉਤਾਰਿਆ ਨਹੀਂ ਹੈ, ਜਨਊ ਦੀ ਰੱਖਿਆ ਕੀਤੀ ਹੈ। ਪਰ ਗੜਗੱਜ ਉਹ ਆ ਜਿਹੜਾ ਸਿੱਖਾਂ ਦੀਆਂ, ਜਿਹੜੇ ਸਾਡੇ ਹਿੰਦੂ ਭਰਾਵਾਂ ਦੀਆਂ ਹੱਥਾਂ ਤੇ ਮੌਲੀਆਂ ਖੋਲਣ ਦਾ ਤੁਸੀਂ ਤਾਰਨ ਦਾ ਕੰਮ ਕਰਦੇ ਹੋ। ਤੂੰ ਔਰੰਗਜ਼ੇਬ ਦੀ ਪਰੰਪਰਾ ਨੂੰ ਸਰਜੀਤ ਕਰ ਰਿਹਾ, ਤੂੰ ਕੋਲ ਖੜ ਕੇ ਆਪ ਆਪਣੀ ਸ਼੍ਰੀ ਸਾਹਿਬ ਦੇ ਨਾਲ ਉਹਨਾਂ ਹਿੰਦੂਆਂ ਭਾਈਆਂ ਦੇ ਹੱਥਾਂ ਤੇ ਮੌਲੀਆਂ ਉਤਾਰ ਰਿਹਾ। ਅਸੀਂ ਇਹ ਨਹੀਂ ਹੋਣ ਦੇਣਾ। ਮੰਦਰਾਂ ਤੇ ਗੁਰਦੁਆਰਿਆਂ ਦੀ ਜਿਹੜੀ ਤੁਹਾਨੂੰ ਆਪਸੀ ਤੁਸੀਂ ਜਿਹੜੀ ਡਿਸਟੈਂਸ ਵਧਾ ਰਹੇ ਹੋ ਨਾ, ਇਹ ਤੁਸੀਂ ਆਉਣ ਵਾਲੇ ਸਮੇਂ 'ਚ ਬਹੁਤ ਬੜੇ ਕੰਡੇ ਬੀਜ ਰਹੇ ਹੋ। ਅਸੀਂ ਪੰਜਾਬ ਨੂੰ ਦੁਬਾਰਾ ਅੱਤਵਾਦ ਦੀ ਕਾਲੇ ਦਿਨਾਂ ਦੀ ਵਿੱਚ ਨਹੀਂ ਜਾਣ ਦੇਣਾ। ਅਸੀਂ ਪੰਜਾਬ ਨੂੰ ਬਚਾ ਕੇ ਰੱਖਣਾ ਹੈ। ਅਸੀਂ ਰਾਮਚੰਦਰ ਭਗਵਾਨ ਦੀ ਗੱਲ ਕਰਦੇ ਹਾਂ, ਅਸੀਂ ਕ੍ਰਿਸ਼ਨ ਜੀ ਮਹਾਰਾਜ ਦੀ ਗੱਲ ਕਰਦੇ ਹਾਂ, ਅਸੀਂ ਗੁਰੂ ਸਾਹਿਬ ਦੀ ਗੱਲ ਕਰਦੇ ਹਾਂ। ਕਿਸੇ ਵੀ ਸਨਾਤਨੀ ਨੂੰ ਮੰਦਰ ਤੇ ਬਿਨਾਂ ਗੁਰਦੁਆਰੇ ਜਾਣ ਤੇ ਨਾ ਆਪਣੇ ਬੱਚਿਆਂ ਤੇ ਪ੍ਰੋਬਲਮ ਹੈ, ਨਾ ਸਾਨੂੰ ਆਪਣੇ ਰਿਸ਼ਤਿਆਂ ਦੀ ਪ੍ਰੋਬਲਮ ਹੈ।